ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰ ਵਾਲਿਓ, ਆਪਾਂ ਸਾਰੇ ਜਾਣਦੇ ਹਾਂ ਪੰਜਾਬ ਦੀ ਧਰਤੀ ਜਿੱਥੇ ਹੜ੍ਹਾਂ ਦੀ ਮਾਰ ਨੇ ਸਾਰੀਆਂ ਫਸਲਾਂ ਨੂੰ ਤਬਾਹ ਕਰਤਾ। ਪਿਛਲੇ ਤਿੰਨ ਦਿਨਾਂ ਤੋਂ ਆਪਾਂ ਆਪਣੇ ਵੱਲੋਂ ਨਿਮਾਣਾ ਜਿਹਾ ਯਤਨ ਜਿਹੜਾ ਫੋਗਿੰਗ ਦਾ ਕਰਦੇ ਕਰਦੇ ਇਹਨਾਂ ਪਿੰਡਾਂ ਵਾਲੇ ਪਾਸੇ ਪਹੁੰਚੇ ਹਾਂ। ਡੇਰਾ ਬਾਬਾ ਨਾਨਕ ਦੇ ਲਾਗੇ ਪਿੰਡ ਖਾਸਾਂ ਵਾਲੀ। ਇੱਥੇ ਜਦੋਂ ਆਪਾਂ ਪਹੁੰਚੇ ਹਾਂ, ਇੱਕ ਵੀਰ ਦੋ ਤਿੰਨ ਦਿਨ ਤੋਂ ਸਾਡੇ ਨਾਲ ਫੋਗਿੰਗ ਦੀ ਸੇਵਾ ਕਰ ਰਿਹਾ। ਅੱਜ ਐਵੇਂ ਸੁਭਾਵਿਕ ਜਦੋਂ ਆਪਾਂ ਸੇਵਾ ਕਰਨ ਦੇ ਬਾਅਦ ਇਹਨਾਂ ਦੇ ਘਰ ਪਹੁੰਚੇ ਤੇ ਉਹ ਵੀਰ ਜੀ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀਰ ਜੀ ਤੁਹਾਡਾ ਕੋਈ ਨੁਕਸਾਨ ਤੇ ਨਹੀਂ ਹੋਇਆ? ਉਹ ਜਿਹੜੀ ਗੱਲ ਵੀਰ ਜੀ ਨੇ ਕਹੀ ਕਿ ਮੇਰੇ ਪੰਜ ਕਿੱਲੇ ਗੋਭੀ ਲਾਈ ਪੂਰੀ ਖਤਮ ਹੋ ਗਈ, ਉਹਦੇ ਬਾਅਦ ਦਸ ਕਿੱਲੇ ਠੇਕੇ ਤੇ ਲਈ ਇਹ ਵੀ ਪੂਰੀ ਖਤਮ ਹੋ ਗਈ। ਇਹ ਦੇਖਦੇ ਆ ਪਿੰਡ ਖਾਸਾ ਵਾਲੇ ਦੇ ਬਜ਼ੁਰਗ ਨੇ, ਇਧਰ ਵੀ ਵੀਰ ਜੀ ਖੜੇ ਨੇ, ਸਾਰਿਆਂ ਦੀ ਜ਼ਮੀਨਾਂ ਸਬਜ਼ੀਆਂ ਲੱਗੀਆਂ ਖਤਮ ਹੋ ਗਈਆਂ ਨੇ। ਤੇ ਮੈਂ ਇਹਨਾਂ ਨੂੰ ਕਿਹਾ ਜੇ ਇੰਨਾ ਤੁਹਾਡਾ ਨੁਕਸਾਨ ਹੋ ਗਿਆ ਫਿਰ ਵੀ ਤੁਸੀਂ ਸੇਵਾ ਵਿੱਚ ਤੁਰੇ ਫਿਰਨੇ ਆ, ਤੁਹਾਨੂੰ ਆਪਣੇ ਪਰਿਵਾਰ ਦਾ ਕੋਈ ਫਿਕਰ ਨਹੀਂ। ਉਹ ਬੋਲ ਜਿਹੜੇ ਵੀਰ ਜੀ ਨੇ ਮੈਂ ਇਹਨਾਂ ਨਾਲ ਸਾਂਝੇ ਕੀਤੇ, ਇਹਨਾਂ ਦੀ ਜ਼ਬਾਨੀ ਮੈਂ ਕਹੂੰਗਾ ਵੀਰ ਜੀ ਉਹ ਦੋ ਲਫ਼ਜ਼ ਜਦੋਂ ਤੁਹਾਨੂੰ ਪੁੱਛਿਆ ਸੀ ਕਿਵੇਂ ਦਾ ਤੁਹਾਨੂੰ ਫੀਲ ਹੋ ਰਿਹਾ, ਕੀ ਸੋਚਦੇ ਆ ਤੁਸੀਂ?
ਇਹ ਜੋ ਮਹਾਰਾਜ ਨੇ ਕਰਨਾ ਭਾਣਾ ਮੰਨਣਾ ਪੈਣਾ।
ਵਾਹਿਗੁਰੂ
ਆਪਾਂ ਮਨ ਲਾ ਕੇ ਸੇਵਾ ਕਰਾਂਗੇ, ਸੰਗਤ ਪੂਰੀ ਸੰਗਤ ਦੀ ਸੇਵਾ ਕਰਨ ਦੇ ਆ। ਜੋ ਮਹਾਰਾਜ ਨੇ ਕੀਤਾ ਉਹ ਤੇ ਮੰਨਣਾ ਪੈਣਾ ਜੇ।
ਵਾਹਿਗੁਰੂ
ਚਲੋ ਮਹਾਰਾਜ ਸੁੱਖ ਰੱਖੇ ਜੀਆਂ, ਸੁੱਖ ਸ਼ਾਂਤੀ ਚਾਹੀਦੀ ਆ। ਸੇਵਾ ਆਪਾਂ ਨਾਲ ਵੀਰਾਂ ਦੇ ਤੁਹਾਡੇ ਨਾਲ ਕਰਨ ਦੇ ਆ, ਦੋ ਤਿੰਨਾਂ ਦਿਨਾਂ ਤੋਂ ਤੁਹਾਡੇ ਨਾਲ ਵੀਰ ਜੀ ਜਾਣ ਦੇ ਆ ਸੇਵਾ ਤੇ।
ਵਾਹਿਗੁਰੂ। ਸੋ ਮੈਂ ਚਾਹੁੰਦਾ ਗੁਰੂ ਪਿਆਰ ਵਾਲਿਓ ਕਿ ਜਿਹੜੇ ਇਦਾਂ ਦੇ ਵੀਰ ਨੇ ਨਾ, ਕਿਤੇ ਇਹਨਾਂ ਦੀਆਂ ਬਾਹਾਂ ਡਾਹਾਂ ਬਣੋ। ਬਾਪੂ ਜੀ ਗਾਂਹ ਨੂੰ ਆਇਆ ਥੋੜ੍ਹਾ ਜਿਹਾ।
ਹਾਂਜੀ।
ਬਾਪੂ ਜੀ ਤੁਹਾਡੀ ਕਿੰਨਾ ਕੁ ਨੁਕਸਾਨ ਹੋਇਆ ਪਿੰਡ 'ਚ? ਆਪਣਾ ਆਪਣੀ ਜ਼ਮੀਨ ਛੇ ਏਕੜ।
ਸਾਡੀ ਛੇ ਏਕੜ ਜ਼ਮੀਨ ਹੈ ਜੀ, ਜਿਹਦੇ ਵਿੱਚ ਤਿੰਨ ਏਕੜ ਆਪਣੀ ਸੀ ਜੀ ਤੇ ਤਿੰਨ ਏਕੜ ਜਿਹੜੀ ਜੀ ਉਹ ਠੇਕੇ ਤੇ ਲਈ ਹੈ।
ਵਾਹਿਗੁਰੂ ਵਾਹਿਗੁਰੂ
ਇਹਦਾ ਮਤਲਬ ਨੱਬੇ ਹਜ਼ਾਰ ਤੋਂ ਲੱਖ ਤੱਕ ਠੇਕਾ ਜੀ। ਆਹ ਗੁਰਦੁਆਰੇ ਦੀ ਜ਼ਮੀਨ ਆ ਜਿਹੜੀ ਸਾਹਮਣੇ, ਤੇ ਉਹ ਸਾਰੀ ਬਰਬਾਦ ਹੋ ਚੁੱਕੀ ਹੈ, ਜੋ ਪੈਸਾ ਹੀ ਲਾ ਚੁੱਕੇ ਹਾਂ।
ਵਾਹਿਗੁਰੂ। ਸਾਰੀ ਭਾਜੀ ਗਈ। ਸਾਡੇ ਜਜ਼ਬੇ ਨੂੰ ਭਾਜੀ ਸਾਡਾ ਸਲੂਟ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਕਹਿੰਦਾ ਇਦਾਂ ਦੀਆਂ ਰੂਹਾਂ ਜਿਨ੍ਹਾਂ ਦੇ ਸਿਰ ਤੇ ਪੰਜਾਬ ਖੜਾ। ਮੇਰੇ ਵੀਰੇ ਤੁਸੀਂ ਕੁਝ ਕਹੋਗੇ?
ਇਹੋ ਹੀ ਮਹਾਰਾਜ ਨੇ ਸੁੱਖ ਰੱਖੇ ਸਾ ਜੀਆਂ ਜਨਤਾ ਦੀ ਸੁੱਖ ਚਾਹੀਦੀ, ਮਹਾਰਾਜ ਦਾ ਭਾਣਾ ਤੇ ਮੰਨਣਾ ਪੈਣਾ ਅੱਜ।
ਵਾਹਿਗੁਰੂ ਵਾਹਿਗੁਰੂ।
ਬਾਕੀ ਸੇਵਾ ਲਾਵਾਂਗੇ ਮਨ ਲਾ ਕੇ।
ਆਹ ਆ ਵੀਰ ਜੀ ਪੰਜਾਬ, ਜਿਹੜਾ ਪੰਜਾਬ ਨਾ ਇਹਨੂੰ ਕਹਿੰਦੇ ਪੰਜਾਬ ਗੁਰੂਆਂ ਦੀ ਧਰਤੀ।
ਹਾਂ ਵੀਰ ਜੀ, ਇਹਨਾਂ ਦੀ ਵੀ ਵੱਧ ਤੋਂ ਵੱਧ ਹੋਏਗੀ ਦੱਸੋ ਦੋ ਹਜ਼ਾਰ।
ਇਹ ਗੁਰੂਆਂ ਦੀ। ਵੀਰ ਜੀ ਤੁਸੀਂ ਆਹ ਦੇਖੋ, ਵੀਰ ਜੀ ਅੰਮ੍ਰਿਤਧਾਰੀ ਸਿੰਘ ਨੇ, ਆਹ ਵੇਖੋ ਛੋਟੀ ਜੀ ਕਿਰਪਾਨ, ਸਤਿਗੁਰੂ ਸੱਚੇ ਪਾਤਸ਼ਾਹ ਲੇਕਿਨ chardikla। ਵੀਰ ਜੀ ਤੁਸੀਂ ਕੋਈ ਬੋਲ ਸੁਨੇਹਾ?
ਨਹੀਂ, ਅਸੀਂ ਵੀ ਮਹਾਰਾਜ ਵੀਹ ਕਿੱਲੇ ਗੋਭੀ ਲਾਈ ਸੀ ਤੇ ਪੰਜ ਕਿੱਲੇ ਆ ਗੁਰਦੁਆਰੇ ਦੀ ਪੰਜ ਲੱਖ ਠੇਕਾ ਨਗਦ ਦਿੱਤਾ ਤੇ ਸਾਰੀ ਖਤਮ ਹੋ ਗਈ ਹੈ।
ਵਾਹਿਗੁਰੂ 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 ਵਾਹਿਗੁਰੂ
ਤੇ ਵਾਹਿਗੁਰੂ ਦਾ ਭਾਣਾ ਮੰਨਣ ਨੇ ਚੁੱਪ ਕਰਕੇ।
ਵਾਹਿਗੁਰੂ।
ਵਾਹਿਗੁਰੂ।
ਸੱਚੇ ਪਾਤਸ਼ਾਹ। ਮੈਂ ਕਹਿੰਦਾ ਵੀਰ ਜੀ, ਇਹਨਾਂ ਦੀਆਂ ਬਾਹਾਂ ਡਾਹਾਂ ਬਣੀਏ, ਕਿਤੇ ਆਓ ਨਾ ਤੇ ਤੁਹਾਨੂੰ ਕਿਸੇ ਐਨ ਜੀ ਓ ਦੇ ਪਿੱਛੇ ਜਾਣ ਦੀ ਕੋਈ ਲੋੜ ਨਹੀਂ, ਆਪੇ ਆਓ। ਮੈਂ ਕਹਿੰਦਾ ਪਿੰਡਾਂ ਵਿੱਚ ਫਿਰੋ, ਇਹਨਾਂ ਆਪਣੇ ਪੰਜਾਬੀ ਭਰਾਵਾਂ ਕੋਲ ਪਹੁੰਚੋ, ਇਹਨਾਂ ਨੂੰ ਪੁੱਛੋ। ਲੇਕਿਨ ਜਿਹੜੀ ਚੀਜ਼ ਹੈ ਕਿ ਉਹ ਕਹਿੰਦੇ ਨੇ ਨਾ ਕਿ ਵਾਹਿਗੁਰੂ ਦੇ ਭਾਣੇ ਨੂੰ ਮੰਨਣਾ, ਦੁਨੀਆ ਦੀ ਭਲਾਈ ਦੀਆਂ ਅਰਦਾਸਾਂ ਕਰਦੇ ਨੇ, ਆਹੀ ਪੰਜਾਬ ਜੇ।
ਉਹ ਤੇ ਮੰਨਣਾ ਹੀ ਪੈਣਾ।
ਮੈਂ ਵੀਰ ਰਮਨਦੀਪ ਸਿੰਘ ਨੂੰ ਕਹੂੰਗਾ ਕਿ ਤੁਸੀਂ ਇੱਕ ਦੋ ਲਫ਼ਜ਼ ਕਹਿ ਕੇ ਸੁਨੇਹਾ ਦਿਓ ਜੰਮੂ ਕਸ਼ਮੀਰ ਦੀ ਸੰਗਤ ਨੂੰ ਕਿ ਇਦਾਂ ਦੇ ਜਜ਼ਬੇ ਵਾਲੇ ਸਿੰਘ ਹਾਲੇ ਤੱਕ ਜਿਉਂਦੇ ਨੇ। ਇਹਨਾਂ ਨੂੰ ਵੇਖ ਕੇ ਮੈਂ ਕਹਿੰਦਾ ਜੇ ਕਿਤੇ ਸਾਡਾ ਆਪਣਾ ਆਪ ਸਭ ਕੁਝ ਰੁੜ ਜੇ ਨਾ, ਆਪਾਂ ਕਹਿੰਦੇ ਨਾ ਕਲਗੀਧਰ ਪਿਤਾ ਜਿਹਨੇ ਪੂਰਾ ਸਰਬੰਸ ਲੁਟਾਤਾ ਤੇ ਫਿਰ ਮਾਰਸ਼ਾ ਚੁਗਾਰੇ ਛੱਡਦੇ ਨੇ ਕਿ ਕੌਮ ਚੜ੍ਹਦੀ ਕਲਾ ਚ ਰਹੇ। ਇਦਾਂ ਦੇ ਚੜ੍ਹਦੀ ਕਲਾ ਵਾਲੇ ਸਿੰਘ ਜਦੋਂ ਮਿਲਦੇ ਨੇ ਉਦੋਂ ਮਿਲ ਜਾਂਦਾ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਕਲਗੀਧਰ ਪਿਤਾ ਤੇਰੇ ਪਰਿਵਾਰ ਚੜ੍ਹਦੀਆਂ ਕਲਾ ਵਿੱਚ ਨੇ। ਵੀਰ ਰਮਨਦੀਪ ਸਿੰਘ ਜੀ ਜਿਹੜੇ ਸਾਡੇ ਨਾਲ ਤਿੰਨ ਚਾਰ ਦਿਨ ਤੋਂ ਸੇਵਾ ਤੇ ਜੁੜੇ ਹੋਏ ਨੇ, ਕਹੂੰਗਾ ਇੱਕ ਦੋ ਲਫ਼ਜ਼ ਜ਼ਰੂਰ ਆਪ ਨਾਲ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਸਲਾਮ ਹੈ ਸਭ ਤੋਂ ਪਹਿਲਾਂ ਤੁਹਾਡੇ ਜਜ਼ਬੇ ਨੂੰ, ਤੇ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਗੁਰੂ ਪਾਤਸ਼ਾਹ ਆ ਜਿਹੜੇ ਦੌਰ ਚੱਲ ਰਹੇ ਨੇ, ਇਹ ਦੌਰ ਤੋਂ ਸਾਨੂੰ ਹਟਾ ਕੇ ਜਗਤ ਜਲੰਦਾ ਰੱਖ ਲੈ,
ਰੱਖਦਾ ਨਹੀਂ
ਆਪਣੀ
ਆਪਣੀ ਕਿਰਪਾ ਧਾਰ।
ਕਿਰਪਾ ਧਾਰ।
ਮਾਲਕ ਦੇ ਚਰਨਾਂ ਵਿੱਚ ਇਹੋ ਬੇਨਤੀ ਕਰਦੇ ਹਾਂ। ਬਾਕੀ ਜਿਹੜਾ ਜਜ਼ਬਾ ਤੁਹਾਡੇ ਵਿੱਚ ਹੈ ਨਾ ਬਾਬਾ ਜੀ, ਆਪਾਂ ਇਹੋ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਕਿਤੇ ਸਾਡੇ ਵਿੱਚ ਵੀ ਇਹੋ ਜਿਹਾ ਜਜ਼ਬਾ ਭਰ ਦੇ ਜੰਮੂ ਵਾਲਿਆਂ ਵਿੱਚ। ਤੁਹਾਡੀ ਅਣਖ, ਤੁਹਾਡੀ ਗੈਰਤ, ਤੁਹਾਡੀ ਸੋਚ ਨੂੰ ਮੈਂ ਕਹਿੰਦਾ ਬਾਰ-ਬਾਰ ਸਲਾਮ ਹੈ।
ਔਰ ਹੌਸਲੇ ਬੁਲੰਦ ਨੇ ਫਿਰ ਵੀ।
ਔਰ ਇੱਥੇ ਇੱਕ ਗੱਲ ਮੈਂ ਜ਼ਰੂਰ ਇੱਥੇ ਦੀ ਪੋਲੀਟੀਕਲ ਪਾਰਟੀਆਂ ਨੂੰ ਕਹਿਦਾ ਕਹਿ ਰਿਹਾਗਾ, ਕਿਉਂਕਿ ਕਿਸੇ ਸ਼ਾਇਰ ਨੇ ਕਿਹਾ ਨਾ ਕਿ ਅਗਰ ਤੁਸੀਂ ਜਿੰਦਾ ਹੋ ਤਾਂ ਇਹ ਸਬੂਤ ਦਿਓ ਕਿ ਵਾਕਈ ਤੁਸੀਂ ਜਿੰਦਾ ਹੋ।
ਵਾਹਿਗੁਰੂ।
ਵਾਹਿਗੁਰੂ।
ਪਰ ਇੱਥੇ ਕੋਈ ਪੋਲੀਟੀਕਲ ਪਾਰਟੀ ਇਹਨਾਂ ਦੇ ਨਾਲ ਨਹੀਂ ਖੜੀ ਹੁੰਦੀ ਆ। ਐਨ ਜੀ ਓਜ਼ ਬੜੀ ਆ ਰਹੀਆਂ ਨੇ, ਹੋਰ ਵੀ ਸੰਸਥਾਵਾਂ ਵੀ ਆ ਰਹੀਆਂ ਨੇ, ਨੌਜਵਾਨ ਆਪ ਲੱਗੇ ਹੋਏ ਨੇ। ਉਹਨਾਂ ਨੂੰ ਵੀ ਕਹਿੰਦਾ ਮੈਂ ਕਿ ਵੋਟਾਂ ਬਟੋਰਨ ਦੇ ਟਾਈਮ ਤੁਸੀਂ ਇਹਨਾਂ ਅੱਗੇ ਹੱਥ ਅੱਡ ਦਿਓ, ਆਓ ਅੱਜ ਫੀਲਡ ਤੇ ਆ ਕੇ ਇਹਨਾਂ ਦਾ ਹਾਲ ਪੁੱਛੋ। ਕੱਲ੍ਹ ਨੂੰ ਤੁਸੀਂ ਫਿਰ ਵੋਟਾਂ ਬਟੋਰਨ ਲਈ ਆ ਜਾਣੇ ਇੱਥੇ ਭਿੱਖ ਭਿਖਾਰੀਆਂ ਦੀ ਤਰ੍ਹਾਂ। ਅੱਜ ਇਹਨਾਂ ਦੀ ਸਾਰ ਲਓ। ਦੇਖੋ, ਇਹ ਪੰਜਾਬੀ ਬੜੇ ਵੱਡੇ ਜਜ਼ਬੇ ਵਾਲੇ ਨੇ, ਪਰਵਾਹ ਨਹੀਂ ਮੰਨਦੇ। ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਇਹੋ ਜਿਹੀਆਂ ਔਕੜਾਂ ਕੋਲੋਂ ਇਹ ਬਥੇਰੀ ਵਾਰ ਪਾਰ ਕਰ ਬੈਠੇ ਨੇ, ਪਰ ਤੁਸੀਂ ਵੀ ਆਪਣੇ ਫਰਜ਼ਾਂ ਨੂੰ ਸਮਝੋ, ਇਹਨਾਂ ਦੇ ਨਾਲ ਖੜੋ। ਅਸੀਂ ਤੁਹਾਡੀ ਜੰਮੂ ਦੀ ਸਮੂਹ ਸਾਧ ਸੰਗਤ ਵੱਲੋਂ ਅਸੀਂ ਤੁਹਾਡੇ ਨਾਲ ਖੜੇ ਹਾਂ। ਅਗਾਂਹ ਵੀ ਤੁਹਾਡੇ ਅੱਗੇ ਉਹ ਬੇਨਤੀ ਹੈ, ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਕਿ ਇਸ ਦੌਰ ਦੇ ਵਿੱਚੋਂ ਸਾਨੂੰ ਕੱਢ ਕੇ ਸਾਰੇ ਜਿਹੜੇ ਨੇ ਆਪਣੇ ਸੁਖੀ ਤੇ ਸ਼ਾਂਤੀ ਜਿਹੜਾ ਹੈ ਉਹ ਆਪਣਾ ਜੀਵਨ ਬਤੀਤ ਕਰਨ। ਬਾਕੀ ਸਨਮਾਨ, ਤੇਰੇ ਜਜ਼ਬੇ ਨੂੰ ਸਨਮਾਨ ਹੈ ਮੇਰੇ ਵੀਰ। ਸਾਡੇ ਤੁਰਕ ਨੂੰ ਜੋ ਕੁਝ ਵੀ ਹੋਵੇਗਾ ਅਸੀਂ ਜ਼ਰੂਰ ਤੇਰੀ ਹੈਲਪ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।